ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ YouTube channel ਤੇ। ਦੋਸਤੋ, ਇਸ ਵੇਲੇ ਦੀ ਬਹੁਤ ਹੀ ਵੱਡੀ ਅਤੇ ਖਾਸ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦੋਸਤੋ, ਆਹ ਵੀਡੀਓ ਯੂਪੀ ਦੀ ਹੈ ਤੇ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਤੇ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਪੰਪ ਤੇ ਨਾ ਦੇਖੋ ਕੁੜੀ ਦੇ ਪਿਤਾ ਦੀ ਨਾ ਪੰਪ ਵਾਲੇ ਨਾਲ ਹੱਥੋਂ ਪਾਈ ਹੋ ਜਾਂਦੀ ਹੈ। ਤੇ ਦੇਖੋ ਪੰਪ ਵਾਲਾ ਨਾ ਕੁੜੀ ਦੇ ਪਿਤਾ ਨੂੰ ਧੱਕੇ ਮਾਰਨ ਲੱਗ ਜਾਂਦਾ ਤੇ ਉਸ ਨੂੰ ਥੱਪੜ ਚੱਕਦਾ ਕਿ ਮੈਂ ਤੇਰੇ ਥੱਪੜ ਮਾਰਨਾ ਹੈ। ਤੇ ਇਸ ਤੋਂ ਬਾਅਦ ਨਾ ਤੁਸੀਂ ਕੁੜੀ ਨੇ ਦੇਖੋ ਕਿੱਡੀ ਬਹਾਦਰੀ ਵਾਲਾ ਕੰਮ ਕੀਤਾ ਤੇ ਕੁੜੀ ਨੇ ਦੇਖੋ ਆਪਣੀ ਗੱਡੀ ਦੇ ਵਿੱਚੋਂ ਪਿਸਟਲ ਕੱਢ ਲਿਆਂਦਾ ਤੇ ਤੁਸੀਂ ਦੇਖ ਸਕਦੇ ਹੋ ਫਿਰ ਪੰਪ ਵਾਲਿਆਂ ਦੀ ਨਾ ਬੋਲਤੀ ਬੰਦ ਕਰਤੀ। ਅਤੇ ਅੱਜ ਕੱਲ੍ਹ ਜਿਹੜੀਆਂ ਕੁੜੀਆਂ ਰੀਲਾਂ ਤੇ ਲੱਕ ਹਿਲਾਉਂਦੀਆਂ ਨੇ ਤੇ ਪਿਓ ਦੀ ਇਸ ਬਹਾਦਰ ਧੀ ਤੋਂ ਉਹਨਾਂ ਕੁੜੀਆਂ ਨੂੰ ਨਾ ਕੁਝ ਨਾ ਕੁਝ ਸਿੱਖਣਾ ਚਾਹੀਦਾ। ਤੇ ਵੀਡੀਓ ਦੇ ਵਿੱਚ ਤੁਸੀਂ ਦੇਖ ਵੀ ਸਕਦੇ ਹੋ, ਦੇਖੋ ਆਪਣੇ ਪਿਤਾ ਦਾ ਕਿੰਨਾ ਸਤਿਕਾਰ ਕਰਦੀ ਹੈ ਤੇ ਦੇਖੋ ਆਪਣੇ ਪਿਤਾ ਦੀ ਇੱਜ਼ਤ ਲਈ ਕੁੜੀ ਨੇ ਦੇਖੋ 1 ਮਿੰਟ ਦੇ ਵਿੱਚ ਨਾ ਪੰਪ ਵਾਲੇ ਮੂਹਰੇ ਲਾ ਲਏ ਸਾਰੇ। ਬਾਕੀ ਦੋਸਤੋ, ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਦੇ ਬਾਰੇ ਵੀ ਕੁੜੀ ਨੇ ਜੋ ਕੀਤਾ ਸਹੀ ਕੀਤਾ ਜਾਂ ਗਲਤ ਕੀਤਾ, ਦੱਸਿਓ ਜਰੂਰ ਕਮੈਂਟ ਕਰਕੇ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਅਤੇ ਜੇ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਜਰੂਰ ਪ੍ਰੈਸ ਕਰਕੇ ਜਾਇਓ। ਮਿਲਦੇ ਹਾਂ ਕੋਈ ਨਵੀਂ ਵੀਡੀਓ ਲੈ ਕੇ, ਉਦੋਂ ਤੱਕ ਲਈ ਰੱਬ ਰਾਖਾ।